ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਓ ਜੀ, ਦਿਨ ਹੋ ਗਿਆ ਅੱਜ ਸੋਮਵਾਰ ਦਾ ਤੇ ਆਪਾਂ ਵਲੌਗ ਜਿਹੜਾ ਸਵੇਰ ਦੇ ਟਾਈਮ ਹੀ ਸ਼ੁਰੂ ਕਰ ਲਿਆ ਆ। ਆਪਾਂ ਨੂੰ ਕਮੈਂਟਸ ਆਏ ਸੀਗੇ ਵੀ ਤੁਸੀਂ ਕਲੀਨਿੰਗ ਦੀ ਵੀਡੀਓ ਪਾਇਆ ਕਰੋ ਜੀ, ਤੇ ਕਲੀਨਿੰਗ ਦੀ ਵੀਡੀਓ ਤਾਂ ਆਪਾਂ ਪਾਉਂਦੇ ਹੀ ਰਹਿੰਦੇ ਆ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਆਪਾਂ ਨੂੰ ਹੋਰ ਕੀ ਹੁੰਦਾ, ਇਹੀ ਹੁੰਦਾ ਨਾ ਵੀ ਕਲੀਨਿੰਗ ਦੀ ਕਲੀਨਿੰਗ, ਝਾੜੂ ਪੋਚਾ ਤਾਂ ਚੱਲਦਾ ਹੀ ਰਹਿੰਦਾ ਹੈ ਨਾ। ਜੇ ਡੇਲੀ ਆਪਾਂ ਕਲੀਨਿੰਗ ਦੀ ਵੀਡੀਓ ਪਾਈ ਜਾਵਾਂਗੇ ਤੇ ਵਲੌਗ ਹੋ ਜਾਣਗੇ ਬੋਰ ਜੀ। ਤੇ ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ, ਤੁਸੀਂ ਹੋਮ ਗਾਰਡਨ ਦਿਖਾਓ ਜੀ। ਤੇ ਵੈਸੇ ਤਾਂ ਆਪਾਂ ਹੋਮ ਗਾਰਡਨ ਵੀ ਜਿਹੜਾ ਆ ਬਣਾਇਆ ਰੱਖਿਆ, ਜਿਹੜਾ ਗਮਲੇ ਵਗੈਰਾ ਹੈ ਨਾ, ਉਹ ਦਿਖਾਉਂਦੇ ਰਹਿੰਦੇ ਵਲੌਗ ਦੇ ਵਿੱਚ, ਪਰ ਯਾਨੀ ਕਿ ਸਾਰੇ ਜਿਹੜੇ ਆਪਾਂ ਕਿਹੜੇ ਕਿਹੜੇ ਪਲਾਂਟਸ ਲਾ ਰੱਖੇ ਆ ਹੈ ਨਾ, ਉਹ ਨਹੀਂ ਦਿਖਾਏ ਹੋਏਗੇ। ਤੇ ਹਾਂ, ਬਹੁਤ ਪਹਿਲਾਂ ਆਪਾਂ ਇਸ ਤੇ ਵਲੌਗ ਬਣਾਇਆ ਸੀਗਾ, ਪਰ ਉਦੋਂ ਗਮਲਿਆਂ ਦੇ ਵਿੱਚ ਪਲਾਂਟ ਹੋਰ ਸੀ, ਹੁਣ ਕੁਝ ਬਦਲਤੇ ਆ। ਤੇ ਚਲੋ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਹੋਮ ਗਾਰਡਨ ਕੀ ਕੀ ਲਾ ਰੱਖਿਆ ਅਸੀਂ ਗਮਲੇ ਦੇ ਵਿੱਚ। ਬਣੇ ਰਹੋ ਵਲੌਗ ਦੇ ਵਿੱਚ ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਵੇਂ ਜਿਵੇਂ ਤੁਹਾਡੇ ਕਮੈਂਟਸ ਆ ਰਹੇ ਆ, ਉਵੇਂ ਉਵੇਂ ਆਪਾਂ ਵਲੌਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੀ ਤੁਹਾਨੂੰ ਕਰਾਉਂਦੇ ਆ ਹੋਮ ਗਾਰਡਨ ਟੂਰ। ਇਸ ਤਰ੍ਹਾਂ ਦਿਖਦਾ ਆਪਣਾ ਹੋਮ ਗਾਰਡਨ। ਤੇ ਸਭ ਤੋਂ ਪਹਿਲਾਂ ਆਪਾਂ ਛੋਟੇ ਗਮਲੇ ਤੋਂ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਲਾ ਰੱਖਿਆ ਦੁਪਹਿਰ ਖੜੀਆਂ ਦੇ ਪਲਾਂਟ, ਅਨਾਰ ਦਾ ਪਲਾਂਟ ਹੈ, ਵੈਨ ਆ ਗਈ ਸੀ। ਇਹਦੇ ਵਿੱਚ ਖੱਟੀ, ਸੰਤਰੀ, ਚਿੱਟੀ, ਗੁਲਾਨਾਰੀ ਰੰਗ ਦੀ, ਫਿੱਕੀ ਗੁਲਾਬੀ ਤੇ ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਆ ਦੁਪਹਿਰ ਖੜੀਆਂ ਖਿੜਦੀਆਂ। ਇਸ ਵਿੱਚ ਇੱਕ ਪਲਾਂਟ ਲਾ ਰੱਖਿਆ, ਫੁੱਲਾਂ ਵਾਲੀ ਵੇਲ ਲਾ ਰੱਖੀ ਆ। ਹੁਣ ਚੱਲਦੇ ਆਪਾਂ ਇੱਧਰ। ਇਹ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੜੇ ਆ ਫੁੱਲ ਖਿੜੇ ਹੋਏ ਆ, ਖਿੜ ਰਹੇ ਆ। ਦੁਪਹਿਰ ਖੜੀ ਆ, ਇਹ ਵੇਲ ਹੈ, ਇਹ ਹੁਣ ਥੋੜੀ ਜਿਹੀ ਸੁੱਕ ਰਹੀ ਆ। ਇਹ ਫੁੱਲਾਂ ਵਾਲਾ ਪਲਾਂਟ ਲੱਗਿਆ ਹੋਇਆ ਵੱਡਾ ਸਾਰਾ। ਇਹਦੇ ਵਿੱਚ ਇੱਕ ਸ਼ੋਅ ਵਾਲਾ ਪਲਾਂਟ ਲਾ ਰੱਖਿਆ। ਇਹ ਜਾਮਣਾ ਦੇ ਦੋ ਬੂਟੇ ਲੱਗੇ ਹੋਏ ਆ। ਇਹ ਵੀ ਫੁੱਲਾਂ ਵਾਲਾ ਪਲਾਂਟ ਹੈ। ਇਹ ਸੁਹਾਂਜਣੇ ਦਾ ਗਰੋ ਬੈਗ ਦੇ ਵਿੱਚ ਸੁਹਾਂਜਣੇ ਦਾ ਬੂਟਾ ਲਾ ਰੱਖਿਆ। ਇਹ ਦੋਨੇ ਜਾਮਣੀ ਫੁੱਲਾਂ ਵਾਲੇ ਆ। ਇੱਧਰ ਮਨੀ ਪਲਾਂਟ ਹੈ ਜਿਹੜਾ ਇਹਨੇ ਢੱਕ ਰੱਖਿਆ। ਇਸ ਵਿੱਚ ਨੀਲਕੰਠ ਤੇ ਮਨੀ ਪਲਾਂਟ। ਇੱਧਰ ਫਿਰ ਦੁਪਹਿਰ ਖੜੀਆਂ ਆ ਗਈਆਂ। ਇਹ ਜਿਹੜਾ ਆ, ਇਸ ਦਾ ਨਾਮ ਨਹੀਂ ਧਿਆਨ ਕਿਹੜਾ ਹੁੰਦਾ ਆ, ਇਹ ਵੀ ਸੋਹਣਾ ਵਧੀਆ ਉੱਗ ਗਿਆ, ਇਹ ਵਾਲਾ ਪਲਾਂਟ ਲਾ ਰੱਖਿਆ। ਫਿਰ ਇੱਧਰ ਫਿਰ ਅਨਾਰਾਂ ਦਾ ਪਲਾਂਟ ਆ ਗਿਆ।
ਇਹ ਹੈਗਾ ਕੋਈ ਸਨੇਕ ਨਾਮ ਦਾ ਕੋਈ ਹੈਗਾ ਪਲਾਂਟ, ਉਹ ਲਾ ਰੱਖਿਆ, ਵਿੱਚ ਘਾਹ ਹੋ ਗਿਆ। ਇਹਦੇ ਵਿੱਚ ਬਹੁਤ ਹੈ ਕੁੱਕੜ ਕਲਗੀ ਜਿਹੜੀ ਆ। ਤੇ ਇੱਧਰ ਆਹ ਵਾਲੇ ਲਾ ਰੱਖਿਆ, ਵਿੱਚ ਜੈਡ ਪਲਾਂਟ ਹੈ, ਵਿੱਚ ਪੱਥਰ ਚੱਟ ਉੱਗ ਜਾਂਦਾ ਆ। ਇਹ ਫੇਰ ਨੀਲਕੰਠ ਦਾ ਆ ਗਿਆ। ਇਹ ਫੇਰ ਇੱਕ ਸ਼ੋ ਪੀਸ ਹੈ ਇੱਕ ਤਰ੍ਹਾਂ ਦਾ। ਇੱਧਰ ਜਾਮਨੀ ਫੁੱਲਾਂ ਵਾਲਾ ਆਪਣੇ ਆਪ ਉੱਗ ਗਿਆ। ਆਹ ਲਾ ਰੱਖਿਆ ਸੀਗਾ, ਵੈਸੇ ਸ਼ੋ ਵਾਸਤੇ ਹੈਗਾ, ਉਹ ਛੋਟੇ ਗਮਲੇ 'ਚ ਆ। ਇਹ ਪਾਈਨਐਪਲ ਵਰਗਾ ਲੱਗਦਾ, ਪਰ ਹੈ ਪਤਾ ਨਹੀਂ ਕਿਹੜਾ ਆ। ਇੱਧਰ ਇਹ ਲਾ ਰੱਖਿਆ ਹੈ ਨਿੰਬੂ ਦਾ ਪਲਾਂਟ। ਇਹ ਅਜਵਾਇਣ ਦਾ ਪਲਾਂਟ ਹੈ ਜਿਹੜਾ ਤੁਸੀਂ ਦੇਖਦੇ ਰਹਿੰਦੇ ਆ। ਇਹਦੇ ਵਿੱਚ ਹੋ ਗਿਆ ਨੀਲਕੰਠ ਦਾ ਪਲਾਂਟ ਤੇ ਇਹ ਜੈਡ ਪਲਾਂਟ ਜਿਹੜਾ ਹੁਣ ਕਾਫੀ ਫੈਲ ਲਿਆ। ਇੱਧਰ ਫੁੱਲਾਂ ਵਾਲਾ ਤੇ ਇਸ ਦੇ ਵਿੱਚ ਵੀ ਲੱਗਿਆ ਹੋਇਆ ਜੈਡ ਪਲਾਂਟ। ਇਹ ਵਾਲਾ ਗਾਰਡਨ ਜਿਹੜਾ ਆ ਹੁਣ ਖਾਲੀ ਕੀਤਾ, ਇੱਥੇ ਸਿਆਲਾਂ ਵਾਲੀਆਂ ਸਬਜ਼ੀਆਂ ਬੀਜਾਂਗੇ। ਤੇ ਉਧਰ ਲੱਗਿਆ ਹੋਇਆ ਆਪਣੇ ਡਰੈਗਨ ਡਰੈਗਨ ਪਲਾਂਟ ਤੇ ਉਹ ਲੱਗਿਆ ਹੋਇਆ ਖੰਜੂਰ ਦਾ। ਇਹ ਵਾਲਾ, ਆਹ ਵਾਲਾ ਕਿਹੜਾ ਸੀ? ਫਾਲਸਾ। ਫਾਲਸਾ ਦੋ, ਇੱਕ ਉਧਰ ਲੱਗਿਆ ਹੋਇਆ। ਹੂੰ ਚੀਕੂ, ਆਲੂ ਬੁਖਾਰੇ, ਬਦਾਮ, ਅੰਜੀਰਾਂ, ਅੰਗੂਰ, ਸਾਰੇ ਫਲ ਫਰੂਟ ਘਰੇ ਲੱਗ ਜਾਣਗੇ। ਇੱਧਰ ਕੁਛ ਮੇਥੇ ਬੀਜੇ ਹੋਏ ਆ, ਪਾਲਕ, ਮੇਥੇ, ਚਲਾਈ। ਇਹ ਹੈਗਾ ਜੀ ਆਪਣਾ ਗਾਰਡਨ। ਹੁਣ ਮੈਂ ਲੱਗੀ ਹੋਈ ਸੀਗੀ ਇੱਥੇ ਰੂਮਸ ਦੀ ਤੇ ਗੈਲਰੀ ਦੀ ਜਿਹੜੀ ਆ ਸਾਫ ਸਫਾਈ ਕਰਨ ਵਾਸਤੇ, ਤੇ ਅੱਜ ਮੈਂ ਰਸੋਈ ਦੀ ਵੀ ਛੱਤ ਜਿਹੜੀ ਸਵੇਰੇ ਸਵੇਰੇ ਸਾਫ਼ ਕਰਕੇ ਆਈ ਆ। ਇਹ ਵਾਲੀ ਛੱਤ ਜਿਹੜੀ ਆ ਸਾਫ਼ ਕੀਤੀ, ਇਹਦੇ ਚੜ੍ਹਨ ਦੀ ਜਗ੍ਹਾ ਇੱਧਰ 'ਚ ਹੀ ਹੈ ਨੀਗੀ, ਤੇ ਆਪਣੇ ਗਵਾਂਢੀਆਂ ਦੇ ਘਰ ਵਿੱਚ ਦੀ ਜਾ ਕੇ ਛੱਤ ਦੀ ਸਫਾਈ ਕੀਤੀ। ਉੱਥੇ ਪਰਨਾਲੇ ਕੋਲੇ ਕਾਫੀ ਘਾਹ ਉੱਗਿਆ ਹੋਇਆ ਸੀ, ਉਹ ਪੱਟਿਆ ਤੇ ਰੇਤਾ ਵੀ ਕਾਫੀ ਇਕੱਠਾ ਹੋ ਗਿਆ ਸੀ। ਉਸ ਰੇਤੇ ਦੇ ਵਿੱਚ ਫਿਰ ਮੀਂਹ ਪੈਣ ਕਰਕੇ ਕਾਫੀ ਘਾਹ ਉੱਗ ਗਿਆ, ਉਹ ਸਾਰੀ ਸਾਫ਼ ਕਰਕੇ ਆਂਦੀ ਆ।
ਇੱਥੇ ਜੀ ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਸਾਰਾ ਕੰਮ ਆਪਣਾ ਨਿਬੜ ਗਿਆ ਸੀ, ਬਸ ਰਹਿ ਗਿਆ ਸੀਗਾ ਇਸ਼ਨਾਨ ਕਰਨਾ ਜੀ। ਅਤੇ ਮੈਂ ਕਿਹਾ ਉਸ ਤੋਂ ਪਹਿਲਾਂ ਇਹ ਟੱਬ, ਫੱਟੀ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰਦਾ, ਕਿਉਂਕਿ ਕਈ ਦਿਨ ਹੋ ਗਏ ਮੈਂ ਸੋਚੀ ਜਾਂਦੀ ਸੀ ਕਿ ਪਰ ਹੋਰ ਕੰਮ ਬਹੁਤ ਹੋ ਜਾਂਦਾ ਸੀ ਸਾਫ਼ ਸਫਾਈ ਦਾ। ਅਤੇ ਲਓ ਜੀ, ਅੱਜ ਵਾਲੇ ਵਲੋਗ ਦੇ ਵਿੱਚ ਆਪਣਾ ਕਲੀਨਿੰਗ ਦਾ ਵੀ ਵੀਡੀਓ ਆ ਗਈ ਹੈ ਅਤੇ ਗਾਰਡਨ ਵੀ ਤੁਹਾਨੂੰ ਦਿਖਾਤਾ ਹੈ ਜੀ। ਜਿਹੜਾ ਵੀ ਆਪਾਂ ਗਮਲਿਆਂ ਦੇ ਵਿੱਚ ਪਲਾਂਟਸ ਲਾ ਰੱਖੇ ਆ, ਸਾਰੇ ਅੱਜ ਵਾਲੇ ਵਲੋਗ ਦੇ ਵਿੱਚ ਦਿਖਾਤੇ ਆ, ਅਤੇ ਆਸ਼ਾ ਕਰਦੀ ਹਾਂ ਤੁਹਾਨੂੰ ਵਧੀਆ ਪਸੰਦ ਆਏ ਹੋਣਗੇ ਜੀ। ਬਾਕੀ ਹਰਿਆਲੀ ਜਿਹੜੀ ਆ ਉਹ ਬਹੁਤ ਹੀ ਵਧੀਆ ਲੱਗਦੀ ਆ, ਮਨ ਨੂੰ ਬਹੁਤ ਸਕੂਨ ਦਿੰਦੀ ਆ। ਸਾਰਿਆਂ ਨੂੰ ਹੀ ਆਪਦੇ ਘਰਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਪੇੜ ਪੌਦੇ ਜ਼ਰੂਰ ਲਾਉਣੇ ਚਾਹੀਦੇ ਆ ਜੀ।
ਅਤੇ ਇੱਥੇ ਮੈਂ ਬਸ ਇਹ ਟੱਬ ਅਤੇ ਫੱਟੀ ਸਾਫ਼ ਕਰਕੇ ਉਸ ਤੋਂ ਬਾਅਦ ਨਹਾ ਕੇ ਕਰਨਾ ਸੀਗਾ ਰੈਸਟ। ਬਾਕੀ ਕੰਮ ਕਾਜ ਆਪਾਂ ਨਿਬੇੜ ਲਏ ਸੀਗੇ ਅਤੇ ਬਾਥਰੂਮ ਵਗੈਰਾ ਦੀ ਜਿਹੜੇ ਟਾਈਲਾਂ ਵਗੈਰਾ ਮੈਂ ਕਿਹਾ ਹੁਣ ਦੀਵਾਲੀ ਦੇ ਟਾਈਮ 'ਤੇ ਹੀ ਕਰਾਂਗੇ, ਕਿਉਂਕਿ ਹਜੇ ਗਰਮੀ ਬਹੁਤ ਪੈ ਰਹੀ ਹੈ। ਜਿੱਥੋਂ ਗਿਆਰਾਂ ਸਾਢੇ ਗਿਆਰਾਂ ਵੱਜ ਜਾਂਦੇ ਆ, ਧੁੱਪ ਅਤੇ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਬਾਹਰ ਦੇ ਕੰਮ ਕਾਜ ਕਰਨੇ ਬੜੇ ਔਖੇ ਹੋ ਜਾਂਦੇ ਆ। ਅੱਸੂ ਦਾ ਮਹੀਨਾ ਸ਼ੁਰੂ ਹੋ ਗਿਆ, ਪਰ ਗਰਮੀ ਜਿਹੜੀ ਹਜੇ ਵੀ ਨਹੀਂ ਘਟੀ, ਬਹੁਤ ਪੈ ਰਹੀ ਹੈ। ਇਸ ਕਰਕੇ ਇੱਕ ਨਵੰਬਰ ਦੀ ਦੀਵਾਲੀ ਹੈ, ਚਲੋ ਉਸ ਤੋਂ ਪਹਿਲਾਂ ਆਪਾਂ ਦੀਵਾਲੀ ਸਫਾਈਆਂ ਕਰ ਹੀ ਲਵਾਂਗੇ ਅਤੇ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਵੇ, ਫਿਰ ਐਂ ਹੁੰਦਾ ਵੀ ਬਾਹਰ ਦੇ ਕੰਮ ਕਾਜ ਕਰਨੇ ਜਿਹੜੇ ਆ, ਜਿਵੇਂ ਕਿ ਸਮਾਨ ਕੱਢ ਕੱਢ ਕੇ ਬਾਹਰ ਰੱਖਦੇ ਹਾਂ, ਫਿਰ ਉਹਨੂੰ ਸਾਫ਼ ਕਰਕੇ ਰੱਖਣਾ, ਫਿਰ ਸੌਖਾ ਹੋ ਜਾਂਦਾ ਜੇ ਥੋੜ੍ਹਾ ਜਿਹਾ ਹਵਾ ਵਾਲਾ ਮੌਸਮ ਹੋਵੇ ਅਤੇ ਥੋੜ੍ਹਾ ਜਿਹਾ ਮੌਸਮ ਬਦਲ ਜੇ, ਫਿਰ ਸਫਾਈ ਕਰਨੀ ਵੀ ਸੌਖੀ ਹੋ ਜੂਗੀ।
ਸਤਿ ਸ੍ਰੀ ਅਕਾਲ।
ਜ਼ੋਰ ਦੀ ਬੋਲ, ਐਵੇਂ ਸੁਣਦਾ।
ਬਾਈ ਜੀ ਸਤਿ ਸ੍ਰੀ ਅਕਾਲ। ਸਾਡੇ ਨਾ ਪਿੰਡ 'ਚ ਚੱਲੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਪੁਰਾਣਾ ਸਟੂਡੈਂਟ ਪਹੁੰਚਿਆ ਆ। ਹਾਂ, ਕੱਬਡੀ ਮੈਚ।
ਬਾਈ ਜੀ ਸਤਿ ਸ੍ਰੀ ਅਕਾਲ, ਨਮਸਤੇ।
ਹਾਂਜੀ।
ਅੱਜ ਸਾਡੇ ਪਿੰਡ 'ਚ ਬਈ ਕੱਬਡੀ ਦਾ ਮੈਚ ਚੱਲੀ ਜਾਂਦਾ ਹੈ। ਸਵੇਰ ਦੇ ਸੱਤ ਵਜੇ ਟੈਂਟ ਲੱਗਦਾ ਸੀ, ਸਾਡੇ ਮੂੰਗੀ ਵੱਢਦੇ ਸੀ, ਅਸੀਂ ਜਾਂਦੇ ਅਸੀਂ ਵੇਖ ਲਿਆ, ਨਾਲ ਸੀ ਮੇਰੇ ਬੇਲੀ ਦੀ ਕਿਰਪਾਨ, ਅਸੀਂ ਹੂਟਰ ਆਪ ਚਲਾਏ।
ਤੇ ਹਾਂਜੀ,
ਉਹਦੇ ਵੇਲੇ ਵੇਖਿਆ ਬੜਿਆ ਕੱਬਡੀ ਖੇਡੇ, ਹਜੇ ਚੱਲੀ ਜਾਂਦੀ ਬਾਈ ਜੀ ਰਾਤ ਤੱਕ। ਸਤਿ ਸ੍ਰੀ ਅਕਾਲ ਜੀ।
ਵੱਡਿਆਂ ਨੇ ਵੀ ਕੰ- ਵੱਡੇ ਹੋ ਕੇ ਕੰਬਾਈਨ ਹੀ ਚਲਾਉਣੀ ਹੈ, ਹੁਣ ਪੜ੍ਹ ਲਓ। ਤੇ ਸਾ- ਅਸੀਂ ਕੱਲ ਪੜ੍ਹੇ ਨਹੀਂ, ਇਸ ਕਰਕੇ ਮੈਡਮ ਨੇ ਅੱਜ ਸਾਨੂੰ ਸੰਡੇ ਨੂੰ ਬੁਲਾ ਲਿਆ ਸਟੱਡੀ ਕਰਨ ਵਾਸਤੇ, ਹੈ ਨਾ?
ਸਤਿ ਸ੍ਰੀ ਅਕਾਲ ਬਾਈ ਜੀ। ਆਹ ਬੜੀ ਗਲਤ ਗੱਲ ਹੈ। ਮੈਡਮ ਵੱਲੋਂ ਕੋਈ ਫੋਨ ਕਰਕੇ ਮੈਡਮ ਨੂੰ ਕਹਿ ਦੇਣਾ ਸੰਡੇ ਨਾ ਪੜਾਇਆ ਕਰੇਗਾ।
ਅੱਛਾ।
ਵਾਹ ਓਏ ਮੁੰਡਿਆ, ਢਾਹ ਕੇ ਹਿੱਕ ਉੱਤੇ ਬਹਿ ਗਿਆ, ਜਿਵੇਂ ਭਈਆ ਕਹਿੰਦੇ ਪੱਠਿਆਂ ਲਈ ਪੰਡ ਆ ਗੱਡੀ ਤੇ ਰੱਖ ਕੇ ਬਹਿੰਦਾ ਆ, ਜਿਵੇਂ ਭਈਆ ਪੱਠਿਆਂ ਲਈ ਪੰਡ ਕਹਿੰਦੇ ਰੇਹੜੀ ਤੇ ਰੱਖ ਕੇ ਬਹਿੰਦਾ ਆ, ਉਦਾਂ ਢਾਹ ਕੇ ਬਹਿੰਦੇ। ਪਰ ਵੰਜ ਇੱਧਰ ਵੀ ਬਰਾਬਰ ਦੇ ਆ, ਵੰਜ ਇੱਧਰ ਵੀ ਬਰਾਬਰ ਦੇ ਆ। ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪਾਉਣੀ ਪੈਂਦੀ ਆ।
ਵੀ ਜੇ ਕੋਈ ਖੰਘ ਬਣਾਉਟੀ ਖੰਘੇ, ਫਿਰ ਖੰਘ ਹਟਾਉਣੀ ਪੈਂਦੀ ਆ।
ਆ ਪੀ ਕੇ ਕਰੇ ਕੋਈ ਸ਼ਾਮ ਨੂੰ ਖਰਾਬ ਤੇ ਫਿਰ ਪੀਤੀ ਸ਼ਾਮ ਨੂੰ ਲਾਹੁਣੀ ਉਹਦੀ ਪੈਂਦੀ ਆ।
ਆਓ ਪੀਤੀ ਲਾਹੁਣੀ ਪੈਂਦੀ ਹੈ। ਲਾਓ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਦੂਧ ਦਹੀਂ ਕਾ ਖਾਣਾ ਨੰਬਰ ਇੱਕ ਹਰਿਆਣਾ ਹੈ।
ਆ दूध दही का खाना ਨੰਬਰ ਇੱਕ ਹੈ ਹਰਿਆਣਾ। ਹਰਿਆਣੇ ਕੇ ਛੋਰੇ ਆ ਕਹਿੰਦੇ ਇਹ ਕਮਾਲ ਕਰਦੇ ਆ, ਪੱਟਾਂ ਤੇ ਥਾਪੀਆਂ ਮਾਰਦੇ ਆ। ਆ ਜਾਓ ਕਹਿੰਦੇ ਸਾਲਾ ਸਾਰਾ ਵਾਲਿਓ, ਬਾਜਰਾ ਮਲ ਕੇ ਦਿੰਦੇ ਆ, ਆ ਜਾਓ ਫਿਰ ਰਾਬੜੀ ਦਿੰਦੇ ਆ ਤੁਹਾਨੂੰ। ਆ ਖੜੇ ਆ ਮੁੰਡੇ ਕਹਿੰਦੇ ਤਿਆਰ ਐਨ, ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਕਹਿੰਦੇ ਇਹ ਅਮਲੀ ਦੀ ਡੱਬੀ ਵਿੱਚੋਂ ਜੇਕਰ ਫੀਮ ਮੁੱਕ ਜੇ, ਫੌਜੀ ਦੇ ਮੋਰਚੇ ਚੋਂ ਜੇਕਰ ਬਰੂਦ ਮੁੱਕ ਜੇ, ਪੈਂਦੀਆਂ ਚ ਯਾਰ ਜੇ ਪੂਰੇ ਪੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ ਘੁੱਟੀ ਵਾਲਿਆ ਰਹਿੰਦਾ ਕੱਖ ਨਾ। ਸਹੁੰ ਰੱਬ ਦੀ ਬੰਦੇ ਦੇ ਪੱਲੇ ਆਹ ਰਹਿੰਦਾ ਕੱਖ ਨਾ।
ਵਾਕਈ ਰਹਿੰਦਾ ਕੱਖ ਨਾ। ਪੰਜ ਪੁਆਇੰਟ ਹੈ ਕਹਿੰਦੇ ਬਾਲਾ ਜੀ ਸਪੋਰਟਸ ਕਲੱਬ ਦੇ।
ਤੇ ਸਾਲਾਸਰ ਦੀ ਟੀਮ ਦੇ ਨੰਬਰ ਨੇ ਇੱਕ, ਹਜੇ ਸਵਾ ਲੱਖ ਹੀ ਹੈ। ਸੰਗੇ ਵਾਲਿਆ, ਇਹਨੂੰ ਫੜਨਾ ਪੈਣਾ। ਉਜਲਵਾਸ ਦੀ ਟੀਮ ਕਦੇ ਬੜੀ ਤਗੜੀ ਹੈ। ਲਾਓ ਬੱਲੇ ਪਾਸੇ ਕੈਥਲ ਵਾਲਾ, ਬੱਲੇ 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 ਕਰਾਉਣ ਨੂੰ ਫਿਰਦਾ ਮੇਰੇ ਮਿੱਤਰੋ। ਆਓ ਵੇਖ, ਕਬੱਡੀ ਕਬੱਡੀ ਕਰਦੇ ਨੇ ਅਣਥੱਕ ਯੋਧੇ। ਲਓ ਰੇਡ ਪਾਉਣ ਲਈ ਖਿਡਾਰੀ ਫੇਰ ਆ ਗਿਆ ਮੇਰੇ ਮਿੱਤਰੋ ਉਧਰਲੇ ਪਾਸੇ। ਆਓ ਮੁੰਡਾ ਕਬੱਡੀ ਪਾਉਣ ਲਈ ਫੇਰ ਤਿਆਰ ਪਰ ਤਿਆਰ ਹੈ। ਆਓ ਵੇਖੋ ਉਧਰਲੇ ਪਾਸੇ ਪੈਂਦੀ ਰੇਡ ਤੇ ਹੁੰਦੀ ਹੋਈ ਕਮਾਲ। ਕੱਲ ਕਹਿੰਦੇ ਗੱਲਾਂ ਲੱਗੀਆਂ ਟਿਕਾਣੇ, ਕਹਿੰਦੇ ਤਰਤਾਲੀ ਪੀ ਦੀ ਧਰਤੀ ਦੇ ਪੁੱਟੀ ਵਾਲੀਆ, ਸੰਦੀਪ ਪੁੱਟੀ ਵਾਲੀਆ ਕਹਿੰਦਾ ਆਂਦੇ ਸਾਲ ਨੂੰ ਪੁੱਟੀ ਵਾਲੇ ਦੇ ਮੇਲੇ ਤੇ ਵੱਡੇ ਸਰਪੰਚ ਦੇਣੇ ਕਿਸੇ ਪਲੇਅਰ ਨੂੰ, ਤੇ ਪਤਾ ਲੱਗ ਜਾਣਾ ਫਿਰ।
ਤੇ ਕੱਲ ਕਹਿੰਦੇ ਟਿਕਾਣੇ ਲੱਗ ਜਾਣੀ ਹੈ ਮੇਰੇ ਮਿੱਤਰੋ। ਕੱਲ ਕਹਿੰਦੇ ਜੂਪੇ ਬਾਈ ਦਾ ਸਨਮਾਨ ਮੋਟਰਸਾਈਕਲ ਦੇ ਨਾਲ ਹੋਇਆ ਆ। ਤਰਤਾਲੀ ਚ ਵੀ ਕਹਿੰਦੇ ਕੱਲ ਸਿਰਾ ਹੋਇਆ ਆ। ਅੱਜ ਬੁਰਜ ਵਾਲੇ ਆ ਲਾਤ ਮਰਾਈ ਤੁਰੇ ਆਉਂਦੇ ਮੁੰਡੇ ਆ, ਬਹਿ ਜਾ ਬਹਿ ਜਾ ਕਰਾਈ ਤੁਰੇ ਆਉਂਦੇ ਮੁੰਡੇ, ਕਮਾਲ ਕਰੀ ਤੁਰੇ ਆਉਂਦੇ ਆ। ਰੈਫਰੀ ਦਾ ਫੈਸਲਾ ਲਾਸਟ ਆ, ਜੇ ਉਹਨੇ ਕਿਹਾ ਤਾਂ ਮੱਝ ਚਿੱਟੀ ਆ ਤੇ ਚਿੱਟੀ ਰਹਿਣੀ ਆ, ਭਾਵੇਂ ਮੋਗਿਓਂ ਕਲੀ ਕਰਾ ਲਿਓ।
ਡਿਸੀਜਨ। ਉਹ ਤੁਸੀਂ ਖੜ ਜਾਓ, ਤੁਹਾਨੂੰ ਕੀ ਚਾਹੀਦਾ? ਮੁਕਾਬਲਾ ਨਾ ਉਹ ਭਾਈ।
ਗੋਪੀ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ। ਆਹ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਆ। ਆਹ ਕਹਿੰਦੇ ਐਨ ਸਿਰੇ ਦਾ ਮੈਚ ਆ। ਮਾਨਸੇ ਵਾਲੇ ਨੇ ਜਿਵੇਂ ਗੱਲ ਕੀਤੀ ਸੀ ਕਿ ਮੇਰਾ ਮਾਨਸਾ ਜਿਹੜਾ ਏ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ।
ਆਓ ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ। ਲਾਓ ਸਾਹਮਣੇ ਪਾਸੇ ਅਪੀਲਾਂ ਤੇ ਦਲੀਲਾਂ ਹੋਈ ਜਾਂਦੀਆਂ ਨੇ ਵੀ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁੱਕ ਜੇ ਟੱਬਰ ਸੰਗਾਊ ਚੰਗਾ, ਜਵਾਈ ਭਾਈ ਸਾਊ ਚੰਗਾ, ਜਿਹੜਾ ਝਿੜਕੇ ਤੋਂ ਰੁਕ ਜੇ। ਮੁੰਡਾ ਕਹਿੰਦੇ ਜਿਹੜੇ ਮਾਨਸੇ ਦਾ ਕਬੱਡੀ ਪਾਉਣ ਲਈ ਆ ਗਿਆ।
ਹਾਂ, ਮਾਨਸੇ ਵਾਲਾ ਕਹਿੰਦੇ ਰੇਡਾਂ ਪਾਉਂਦਾ ਆ ਤੇ ਸਿੱਧੂ ਮੂਸੇ ਦੇ ਇਲਾਕੇ ਚੋਂ ਚੱਲ ਕੇ ਆਇਆ। ਜੱਗੂ ਹਾਕਮ ਵਾਲੀਏ ਦਾ ਇਲਾਕਾ ਜਿਹੜਾ ਕਹਿੰਦੇ ਮਾਨਸਾ ਇਲਾਕਾ, ਪਟਾਕੇ ਪਈ ਤੁਰੇ ਆਉਂਦੇ ਆ ਕਹਿੰਦੇ। ਨੋਟ ਕਰ ਲਿਆ ਕਰੋ ਟਾਈਮ ਮਨਜੀਤ, ਜਿਹੜੀਆਂ ਟੀਮਾਂ ਦਾ ਟਾਈਮ ਆਊਟ ਲੈਂਦੇ ਆ ਨੋਟ ਕਰ ਲਿਆ ਕਰੋ ਭਰਾ ਬਣ ਕੇ। ਮੈਚ ਕਹਿੰਦੇ ਸਿਰੇ ਦੇ ਖੇਡੇ ਜਾ ਰਹੇ ਆ ਇਹਨਾਂ ਖੇਡ ਗਰਾਊਂਡਾਂ ਦੇ ਅੰਦਰ। ਪੰਜ ਤੇ ਚਾਰ, ਪੰਜ ਕਿਹਦੇ ਆ?
ਚਾਰ ਨੰਬਰ ਆ ਸਾਲਾਸਰ ਦੇ ਤੇ ਪੰਜ
ਬਾਲਾ ਜੀ, ਬਾਲਾ ਜੀ ਸਪੋਰਟਸ ਕਲੱਬ ਦੇ ਹੈ। ਬਾਲਾ ਜੀ ਸਪੋਰਟਸ ਕਲੱਬ ਦੇ ਨੰਬਰ ਨੇ ਕਹਿੰਦੇ ਪੰਜ ਤੇ ਚਾਰ ਨੇ ਸਾਲਾਸਰ ਕਬੱਡੀ ਕਲੱਬ ਕ੍ਰਿਸ਼ਨ ਦੀ ਟੀਮ ਦੇ। ਲਾਓ ਉਧਰਲੇ ਪਾਸੇ ਆਓ ਆ ਗਿਆ ਮੇਰੇ ਮਿੱਤਰੋ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ। ਵੀ ਸਾਡਾ ਬਾਬਾ ਨਨਕਾਣੇ ਵਾਲਾ ਇੱਕ ਹੈ, ਅਸੀਂ ਲੈਣਾ ਕੀ ਐਵੇਂ ਲੱਲੀ ਛੱਲੀ ਤੋਂ।
ਹਿੱਕਾਂ ਡਾਉਣ ਵਾਲੇ ਬੜੇ ਜੰਮਦੇ ਨੇ, ਉੱਡ ਜਾਂਦੇ ਨੇ ਜਨੌਰ ਫਿਰ ਗੋਲੀ ਚੱਲੀ ਤੋਂ।
ਇਹ ਮਿੱਟੀ ਖਾਣੇ ਦੇ ਢਾਉਣੇ ਬਘਿਆੜ ਕੀ, ਕਦੋਂ ਅੱਤ ਦੇ ਸ਼ਿਕਾਰੀ ਗੁੱਝੇ ਰਹਿੰਦੇ ਨੇ, ਪੈਂਦੇ ਉੱਡਣੇ ਪਟਾਰੀ ਨਹੀਂ ਉਹ ਪਾਰਸਾ।
ਆਹ ਕਦੋਂ ਛਤਰੀਆਂ ਉੱਤੇ ਫਿਰ ਬਾਜ ਬਹਿੰਦੇ ਨੇ, ਆਹ ਕਦੋਂ ਛਤਰੀਆਂ ਉੱਤੇ ਕਹਿੰਦੇ ਬਾਜ ਬਹਿੰਦੇ ਨੇ। ਵਾਕਿਆ ਬਾਜ ਦਾ ਸ਼ਿਕਾਰ ਕੀਤਾ, ਸਭ ਤੋਂ ਤਕੜਾ ਸ਼ਿਕਾਰ ਕਹਿੰਦੇ ਬਾਜ ਕਰਦਾ ਆ। ਐਨ ਕਹਿੰਦੇ ਗੱਲਾਂ ਹੁੰਦੀਆਂ ਨੇ ਕਹਿੰਦੇ। ਆਹ ਸਾਹਮਣੇ ਕਹਿੰਦੇ ਰੇਡ ਪੈ ਗਈ ਅਤੇ ਛੋਟੇ ਵੀਰ ਕਰਦੇ ਜ਼ਿਕਰ।
ਲਓ ਹਰਿਆਣੇ ਵਾਲਾ, ਹਰਿਆਣੇ ਵਾਲਾ, ਉਧਰ ਭਿਵਾਨੀ, ਰਿਵਾੜੀ, ਪਾਣੀਪਤ, ਸੋਨੀਪਤ, ਹਿਸਾਰ, ਕੈਥਲ, ਮਹਿੰਦਰਗੜ੍ਹ ਹਰਿਆਣੇ ਦੇ ਖਿਡਾਰੀ ਆਏ ਆਏ। ਹਰਿਆਣੇ ਦੀ ਧਰਤੀ ਨੇ ਕਹਿੰਦੇ ਪਹਿਲਵਾਨ ਜ਼ਿਆਦਾ ਪੈਦਾ ਕੀਤੇ ਆ। ਵੀ ਰਾਜਸਥਾਨ ਦੀ ਸੌਖੀ ਨਹੀਂ ਉਹ ਵੋਟ ਬਣਦੀ।
ਲੋਕਾਂ ਕੋਲੇ ਵਾਹਣ ਵਾਲੇ, ਪਾਣੀ ਘੱਟ ਤੇ ਵਾਹਣ ਵਾਲੇ,
ਸਦਕੇ ਜਾਈਏ ਹਰਿਆਣੇ ਦੀ ਧਰਤੀ ਨੂੰ,
ਜਿਹਨੇ ਕੀਤੇ ਆ ਪਹਿਲਵਾਨ ਵਾਲੇ।
ਮਾਝਾ ਦੱਬ ਗਿਆ ਚਿੱਟੇ ਦੀ ਮਾਰ ਹੇਠਾਂ।
ਤੇ।